ਮੇਰਾ ਨਾਮ ਨੀਤੂ ਆ।
ਕਿਹੜਾ ਪਿੰਡ ਆ?
ਖਾਸਾ।
ਕੀ ਮੁਸ਼ਕਲ ਕੀ ਆਈ ਤੁਹਾਨੂੰ ਅੱਜ?
ਬੱਚਿਆਂ ਨੂੰ ਪੜ੍ਹਾਈ ਲਿਖਾਈ ਵੀ ਨਹੀਂ ਕੁਛ ਹੁੰਦੀ ਵੀ ਇੱਥੇ ਕੁਛ ਨਹੀਂ ਹੈਗਾ ਪੜ੍ਹਾਉਣ ਲਿਖਾਉਣ ਵਿੱਚ, ਬੱਚੇ ਬ- ਬਿਲਕੁਲ ਨਲਾਇਕ ਹੈਗੇ ਆ। ਜਦੋਂ ਦੀ ਇਹ ਮੈਡਮ ਆਈ, ਕੋਈ ਇਹ ਨਹੀਂ ਟਿਕਣ ਦਿੰਦੀ ਬੱਚਿਆਂ ਨੂੰ, ਗਲਤ ਮਲਤ ਖਾਣਾ ਦਿੰਦੀ ਆ, ਥੋੜੀ ਬਹੁਤੀ ਸਬਜ਼ੀ ਲਿਆ ਕੇ ਤੇ ਸਾਰੇ ਬੱਚਿਆਂ 'ਚ ਵੰਡਦੀ ਆ, ਤੇ ਉਹਦੇ ਨਾਲ ਕੁਛ ਬੱਚਿਆਂ ਦਾ ਕੀ ਬਣਨਾ ਵਾ। ਨਾਲ ਸੁੰਡੀਆਂ ਵਾਲੀਆਂ।
ਕਿਹੜੀ ਮੈਡਮ ਹੈ?
ਇਹ ਪਰਨੀਤ ਮੈਡਮ, ਮੈਂ ਪ੍ਰਿੰਸੀਪਲ ਮੈਡਮ ਆ। ਹਾਂਜੀ, ਤੇ ਇਹਨਾਂ ਦੀ ਬਦਲੀ ਚਾਹੀਦੀ ਇਹਨੂੰ।
ਅੱਜ ਤੁਸੀਂ ਧਰਨਾ ਕਿਉਂ ਲਾਇਆ ਅੱਜ?
ਅੱਜ ਅਸੀਂ ਧਰਨਾ ਇਸੇ ਕਰਕੇ ਲਾਇਆ, ਕੱਲ ਬੱਚਿਆਂ ਨੇ ਨਾ, ਜਠਾਣੀ ਦੀ ਬੇਟੀ ਸੀ, ਉਹਨਾਂ ਦੇ ਨਾ ਦ- ਅਹ ਸਬਜ਼ੀ ਦਿੱਤੀ ਜਦੋਂ ਉਹਦੇ ਵਿੱਚੋਂ ਸੁੰਡੀ ਨਿਕਲੀ ਸੀ, ਤਾਂ ਕਰਕੇ ਅਸੀਂ ਸ਼ਾਮੀ ਕੱਲ ਤਾਲਾ ਲਾ ਕੇ ਗਏ ਹਾਂ। ਤੇ ਹੁਣ ਮੈਡਮ ਨੇ ਆ ਕੇ ਖਲਵਾ ਲਿਆ, ਪੁਲਿਸ ਦੀਆਂ ਧਮਕੀਆਂ ਦੇ ਕੇ ਤੁਹਾਡੇ ਤੇ ਪੁਲਿਸ ਕੇਸ ਹੋਏਗਾ, ਤੇ ਉਹਨਾਂ ਨੇ ਫਿਰ ਡਰਦਿਆਂ ਨੇ ਤਾਲਾ ਖੋਲ ਦਿੱਤਾ ਸੀ।
ਪੁਲਿਸ ਨੇ ਤੁਹਾਨੂੰ ਕੋਈ ਧਮਕੀ ਲਾਈ ਆ?
ਪੁਲਿਸ ਵਾਲਿਆਂ ਨੂੰ ਕਹਿੰਦੇ ਤੁਸੀਂ ਬਾਹਰ ਚਲ ਜਾਓ ਸਾਰੇ ਜਣੇ, ਤੇ ਮੈਡਮ ਕੋਲ ਜਾ ਕੇ ਚਲ ਗਏ ਸੀ ਪੁਲਿਸ ਵਾਲੇ, ਮੈਡਮ ਕੋਲ ਅੰਦਰ ਬੈਠ ਗਏ ਜਾ ਕੇ, ਤੇ ਆਪਾਂ ਸਾਰੇ ਬ- ਜਿੰਨੇ ਹੈਗੇ ਨਾ ਪਿੰਡ ਵਾਲੇ, ਸਾਰੇ ਬਾਹਰ ਆ ਗਏ ਹਾਂ, ਸਾਨੂੰ ਸਾਰਿਆਂ ਨੂੰ ਬਾਹਰ ਕੱਢ ਦਿੱਤਾ।
ਜਿੰਨੀ ਸੁਣਵਾਈ ਹੋਈ ਆ ਮੈਡਮ ਦੀ ਹੋਈ ਆ, ਸਾਡੀ ਤੇ ਕੋਈ ਨਹੀਂ ਹੋਈ ਵੀ। ਵੇਖੋ।
ਹਾਂ, ਬਸ ਕੀ ਆਪਣੇ ਪਿੰਡ ਦਾ ਨਾਮ?
ਹਾਂਜੀ, ਨਾਮ ਮੇਰਾ ਮਨਜੀਤ ਸਿੰਘ, ਪਿੰਡ ਖਾਸਾ।
ਹੂੰ ਕੀ ਮੁਸ਼ਕਲ ਆ ਰਹੀ ਹੈ ਅੱਜ ਤੁਹਾਨੂੰ ਸਕੂਲ 'ਚ?
ਸਾਨੂੰ ਮੁਸ਼ਕਲ ਇਹ ਆ ਰਹੀ ਹੈ ਵੀ ਜੋ ਵੀ ਇੱਥੋਂ ਦੇ ਬੱਚੇ ਪੜ੍ਹ ਰਹੇ ਆ, ਉਹਨਾਂ ਦੇ ਪੇਰੈਂਟਸ ਮੇਰੇ ਕੋਲ ਜਾਂਦੇ ਨੇ, ਕ- ਕਦੀ ਬੱਚਿਆਂ ਨੂੰ ਪਟੋਕੀਆਂ ਮਾਰ ਕੇ ਘੱਲ ਦਿੰਦੇ ਆ, ਕਦੀ ਕੁਝ ਜਿਹੜਾ ਕੋਈ ਮਿਡ ਡੇ ਮੀਲ ਦਾ ਖਾਣਾ ਬਣਦਾ ਉਹ ਨਿਕੰਮਾ ਬਣ ਰਿਹਾ, ਤੇ ਕੁਝ ਬੱਚਿਆਂ ਦੀਆਂ ਵਰਦੀਆਂ ਆਈਆਂ ਗਈਆਂ ਸੀ, ਉਹ ਨਹੀਂ ਵੰਡੀਆਂ ਗਈਆਂ, ਦਿੱਤੀਆਂ ਗਈਆਂ, ਕੁਝ ਕੁਝ ਨਹੀਂ ਦਿੱਤੀਆਂ ਗਈਆਂ।
ਹੂੰ ਹੂੰ
ਤੇ ਕੁਝ ਇਸ ਸਕੂਲ ਦੇ ਵਿੱਚੋਂ ਜੋ ਬੱਚੇ ਆ, ਸਟਾਫ ਦਾ ਕੰਮ ਆ ਵੀ ਬੱਚਿਆਂ ਨੂੰ ਪ੍ਰੇਰਨਾ ਦੇ ਕੇ ਸਕੂਲੇ ਲਿਆਉਣਾ, ਇਹ ਸਗੋਂ ਪਟੋਲੀਆਂ ਪਟੋਕੀਆਂ ਮਾਰ ਕੱਢੀ ਜਾਂਦੇ, ਨਾਮ ਦਾਖਲਾ ਜਿਹੜੇ ਆ ਕੱਟ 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 ਕੇ ਤੇ ਘਰਾਂ ਨੂੰ ਘੱਲੀ ਜਾਂਦੇ ਆ, ਜਿਹੜੇ ਕਿ ਸਾਡੇ ਆਉਣ ਵਾਲੇ ਸਮੇਂ ਨੂੰ ਸਾਡਾ ਸਕੂਲ ਜਿਹੜਾ ਇਹ ਵਿਹਲਾ ਹੋ ਜਾਣਾ ਵਾ ਬੱਚਿਆਂ ਕੋਲੋਂ।
ਹੂੰ ਬਿਲਕੁਲ। ਹੂੰ ਅੱਜ ਕੀ ਅ, ਮੁਸ਼ਕਲ ਆਈ? ਅੱਜ ਕੀ ਲੋਕ ਇਕੱਠੇ ਹੋਏ ਨੇ, ਕੀ ਕਾਰਨ ਕੀ ਅੱਜ ਇਕੱਠੇ ਹੋਣ ਦਾ?
ਅੱਜ ਕੀ ਹੈ, ਕੱਲ੍ਹ ਮੇਰੇ ਕੋਲ ਬੀਬੀਆਂ ਗਈਆਂ ਸੀ, ਕੱਲ੍ਹ ਉਹ ਆਪਣੇ ਬੱਚਿਆਂ ਕੋਲ ਆਈਆਂ ਨੇ, ਇੱਥੇ ਕਿਤੇ ਮਾਸਟਰਾਣੀ ਕੋਲ ਆਏ ਨੇ, ਉਹਨਾਂ ਕਿਤੇ ਖਾਣਾ ਵੇਖਿਆ, ਉਹ ਬਿਲਕੁਲ ਹੀ ਨਿਲ ਸੀ।
ਹੂੰ ਹੂੰ
ਉਹ ਕਰਕੇ ਮੇਰੇ ਕੋਲ ਵੀ ਗਈਆਂ ਨੇ ਵੀ ਸਰਪੰਚ ਜੀ, ਦਾ ਜਿਹੜਾ ਖਾਣਾ ਵਾ ਬਿਲਕੁਲ ਘਟੀਆ ਖਵਾਇਆ ਜਾ ਰਿਹਾ ਬੱਚਿਆਂ ਨੂੰ।
ਇਸ ਸੰਬੰਧ ਤੁਸੀਂ ਗੱਲ ਕੀਤੀ ਪ੍ਰਿੰਸੀਪਲ ਨਾਲ?
ਹਾਂਜੀ,
ਪ੍ਰਿੰਸੀਪਲ ਨਾਲ ਗੱਲ ਕੀਤੀ ਇਸ ਸੰਬੰਧ ਵਿੱਚ?
ਨਹੀਂ, ਅਸਾਂ ਕੋਈ ਨਹੀਂ ਕੀਤੀ ਆ, ਸਾਨੂੰ ਹੁਣ ਮੌਕੇ ਤੇ ਕੱਲ੍ਹ ਗਏ ਤੇ ਅੱਜ ਅਸੀਂ ਆਏ ਹਾਂ।
ਅੱਜ ਆਏ ਜੇ ਕੀ ਅੱਜ ਕੀ ਕੀ ਕਹਿਣਾ?
ਅੱਜ ਕੀ ਉਹ ਆਂਦੇ ਮੇਰਾ ਖਾਣਾ ਬਹੁਤ ਵਧੀਆ ਬਣਦਾ, ਮੈਂ ਫੋਟੋ ਲਵਾ ਕੇ ਪਿੱਛੇ ਘੱਲਤੀ।
ਹੂੰ ਕੀ ਮੰਗ ਕਰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ?
ਅਸੀਂ ਤੇ ਉਹ ਮੌਕਾ ਕਰਦੇ ਹਾਂ ਵੀ ਇਹ ਜਿਹੜਾ ਇਹੋ ਜਿਹਾ ਸਟਾਫ ਆ ਸਾਡੇ ਸਕੂਲ 'ਚ ਨਹੀਂ ਰਹਿਣਾ ਚਾਹੀਦਾ। ਅਸੀਂ ਹੱਥ ਜੋੜ ਕੇ ਵੀ ਬੇਨਤੀ ਕਰਾਂਗੇ, ਮੇਰਾ ਸਕੂਲ ਜਿਹੜਾ ਵਾ ਬਚਿਆ ਰਹੇ।
ਹੂੰ
ਇਹ ਕਿਉਂ ਬੱਚੇ ਇਹ ਇਸ ਜੱਦੋ ਜਹਿਦ ਤੋਂ ਬੱਚੇ ਇੱਥੋਂ ਸਕੂਲੋਂ ਨਿਕਲ ਜਾਣੇ ਆ, ਪ੍ਰਾਈਵੇਟ ਸਕੂਲਾਂ 'ਚ ਲੋਕ ਔਖੇ ਹੋ ਕੇ ਵੀ ਪਾਈ ਜਾਂਦੇ ਆ, ਤੇ ਜਿਹੜਾ ਕਿ ਬੱਚਿਆਂ ਨੂੰ ਪ੍ਰੇਰਨਾ ਕਰਕੇ ਸਾਡੇ ਸਕੂਲ 'ਚ ਲਿਆਂਦਾ ਜਾਏ।
ਹੂੰ ਹੂੰ।
ਮੇਰਾ ਪ੍ਰਾਇਮਰੀ ਵੀ ਆ, ਮੇਰਾ ਮੇਰਾ ਅਗਲੇ ਮਿਡਲ ਵੀ ਹੈਗਾ ਅੱਠਵੀਂ ਤੱਕ। ਉਹ ਇੱਥੋਂ ਪੜ੍ਹ ਕੇ ਉਹ 'ਤੇ ਜਾਣੇ, ਉੱਥੇ ਸਟਾਫ ਘੱਟ ਜਾਣਾ, ਮੇਰੇ ਦੋਵੇਂ ਸਕੂਲ ਬੰਦ ਹੋ ਜਾਣੇ।
ਪੰਚ ਸਾਹਿਬ, ਕਿੰਨੇ ਬੱਚੇ ਸੀ ਪਹਿਲਾਂ ਸਕੂਲ 'ਚ, ਹੁਣ ਕਿੰਨੇ ਕਿੰਨੇ ਰਹਿ ਗਏ ਆ?
ਪਹਿਲੋਂ ਤੇ ਸੱਤਰ ਅੱਸੀ ਬੱਚੇ ਸੀ, ਪਚਾਸੀ, ਤੇ ਉਦੋਂ ਬਾਅਦ ਕੀ ਹੋਇਆ ਵੀ ਅੱਜ ਅੱਜ ਪੈਂਤੀ ਚਾਲੀ ਦੀ ਰਹਿ ਗਈ ਜੀ ਗਰੋਪ।
ਅੱਛਾ। ਹੁਣ ਕਿੰਨੇ ਰਹੇ? ਠੀਕ ਹੈ ਜੀ।
ਹਾਂਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਨਵਨੀਤ ਕੌਰ, ਖਾਸਾ ਪਿੰਡ।
ਕਿਹੜੇ ਸਕੂਲ ਦੇ ਪ੍ਰਿੰਸੀਪਲ? ਤੇ ਕੀ ਹੈ ਜੀ ਮਾਮਲਾ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਹੋਇਆ ਸਕੂਲ ਦੇ ਬਾਹਰ?
ਸਰ, ਮਾਮਲਾ ਇਹ ਹੋਇਆ ਕਿ ਮੈਂ ਮਹੀਨੇ ਤੋਂ ਮੈਡੀਕਲ ਲੀਵ 'ਤੇ ਆ, ਮੈਂ ਠੀਕ ਨਹੀਂ ਸੀਗੀ ਅਤੇ ਅੱਜ ਹੀ ਮੈਂ ਜੁਆਇਨ ਕੀਤਾ ਆ।
ਹੂੰ।
ਅਤੇ ਇਹਨਾਂ ਨੇ ਕੀ ਕੀਤਾ ਵੀ ਸਵੇਰੇ ਜਿੰਦਰਾ ਮਾਰਤਾ ਸਕੂਲ ਨੂੰ ਪਿੰਡ ਵਾਲਿਆਂ ਨੇ, ਸਰਪੰਚ ਆ, ਸਾਬਕਾ ਸਰਪੰਚ ਆ ਅਤੇ ਉਹਦਾ ਮੁੰਡਾ ਰਾਜੂ ਅਤੇ ਨਾਲ ਉਹਦੀ ਇੱਥੇ ਨੂੰਹ ਜਿਹੜੀ ਆ ਸਿੱਖਿਆ ਪ੍ਰੋਵਾਈਡਰ ਸਤਿੰਦਰ ਕੌਰ।
ਕਿੰਨਾ ਨੇ? ਹੂੰ। ਹੂੰ।
ਅੱਛਾ ਜੀ, ਮੈਨੂੰ ਘਰੇ ਫੋਨ ਗਿਆ ਵਾ ਕੋਈ ਸਾਢੇ ਕੁ ਸੱਤ ਵਜੇ ਮੇਰੀ ਝਾੜੂ ਵਾਲੀ ਦਾ ਵੀ ਉਹਨੇ ਝਾੜੂ ਸਫਾਈ ਕਰਨ ਆਉਂਦੀ ਵੀ ਮੈਡਮ ਉਹ ਜਿੰਦਰਾ ਖੋਲ੍ਹਣ ਨਹੀਂ ਦੇ ਰਹੇ, ਅਤੇ ਨਾਲ ਪਿੰਡ ਦੀਆਂ ਔਰਤਾਂ ਦੇ ਹੋਰ ਬੰਦੇ ਆ, ਉਹ ਬੰਦੇ ਅਤੇ ਔਰਤਾਂ ਵਾ ਜਿਨ੍ਹਾਂ ਦੇ ਬੱਚੇ ਇੱਥੇ ਬਿਲਕੁਲ ਨਹੀਂ ਪੜ੍ਹ ਰਹੇ, ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਪਏ ਆ।
ਹੂੰ।
ਅੱਛਾ ਜੀ, ਚਲੋ ਮੈਂ ਵੈਸੇ ਅੱਜ ਤਾਂ ਲੀਵ ਲੈਣੀ ਸੀਗੀ ਕਿਉਂਕਿ ਮੈਨੂੰ ਆਪਣਾ ਵੀ ਕੋਈ ਕੰਮ ਸੀਗਾ ਵੀ ਮੈਂ ਹੈ ਨਾ, ਅਤੇ ਪਰ ਫਿਰ ਵੀ ਚਲੋ ਮੈਂ ਆਈ ਹਾਂ। ਜਦੋਂ ਮੈਂ ਆਈ ਹਾਂ, ਮੈਂ ਡਰਾਈਵ ਨਹੀਂ ਕਰ ਸਕਦੀ, ਮੇਰੇ ਮਨਾ ਕੀਤਾ। ਫਿਲਹਾਲ ਮੇਰੇ ਹਸਬੈਂਡ ਮੈਨੂੰ ਛੱਡਣ ਆਏ ਬਕਾਇਦਾ। ਜਦੋਂ ਮੈਨੂੰ ਛੱਡਣ ਆਏ ਤਾਂ ਇੱਥੇ ਬਹੁਤ ਲਾਲਾ ਲਾਲਾ ਹੋਣ ਡਈ ਆ ਵੀ ਸਾਰਾ ਕੁਛ ਵੀ ਬਹੁਤ ਅੱਧਾ ਪਿੰਡ ਇਕੱਠਾ ਕੀਤਾ, ਫਿਰ ਇਹ ਵੀ ਰੁਕ ਗਏ ਵੀ ਕੋਈ ਨੁਕਸਾਨ ਨਾ ਕਰਨ। ਅਤੇ ਇਸ ਕਰਕੇ ਵੀ ਮੈਂ ਛੁੱਟੀ 'ਤੇ ਹੋਣ ਦੇ ਬਾਵਜੂਦ ਵੀ ਸਕੂਲ ਆਪਣੇ ਅੱਜ ਆਈ ਹਾਂ, ਕਿਉਂਕਿ ਮੈਨੂੰ ਪਤਾ ਸੀ ਵੀ ਉੱਥੇ ਲਾਲਾ ਲਾਲਾ ਹੋਈ। ਇਹ ਮੈਂ ਜਦੋਂ ਦੀ ਇੱਥੇ ਆਈ ਹਾਂ ਨਾ ਸਰ, ਮੈਨੂੰ ਉਦੋਂ ਦਾ ਹਰਾਸ ਕੀਤਾ ਜਾ ਰਿਹਾ। ਵਜ੍ਹਾ
ਕਿਉਂ ਕੀਤਾ ਜਾ ਰਿਹਾ, ਕੀ ਗੱਲ ਤੁਹਾਨੂੰ?
ਸਰ ਵਜ੍ਹਾ ਇਹ ਆ ਜੇ ਕਿ ਜਿਹੜਾ ਸਰਪੰਚ ਹੈ ਮਨਜੀਤ ਸਿੰਘ ਅਤੇ ਉਹਦਾ ਮੁੰਡਾ ਹੈਗਾ ਵਾ ਰਾਜਵਿੰਦਰ ਸਿੰਘ, ਬੀ ਐਲ ਓ ਆ, ਖਿਆਲਾ 'ਚ ਉਹਦਾ ਪੋਸਟਿੰਗ ਆ। ਉਹ ਇੱਥੋਂ ਬੀ ਐਲ ਓ ਵੀ ਉਹਦੀ ਵਾਈਫ ਹੈਗੀ ਆ ਇੱਥੇ, ਇਹਨਾਂ ਸਰਪੰਚ ਸਾਹਿਬ ਦੀ ਨੂੰਹ ਆ ਇੱਥੇ ਮੇਰੇ ਕੋਲ। ਅਤੇ ਇਹਨਾਂ ਦਾ ਅਸਲ 'ਚ ਪਹਿਲਾਂ ਕਰਤਾ ਧਰਤਾ ਸਾਰੇ ਇੱਥੋਂ ਦੇ ਇਹੀ ਸੀਗੇ। ਉਹ ਮੈਨੂੰ ਕਈ ਵਾਰ ਧਮਕਾ ਕੇ ਗਿਆ ਵਾ ਵੀ ਜਾ ਕੇ ਸਰਪੰਚ ਸਾਹਿਬ ਨੂੰ ਮਿਲ ਕੇ ਆ।
ਹੂੰ।
ਮਿਲਣ ਦਾ ਮਕਸਦ?
ਮੈਨੂੰ ਨਹੀਂ ਸਰ ਪਤਾ। ਮੈਂ ਇੱਥੋਂ ਤੱਕ ਵੀ ਉਹਨਾਂ ਨੂੰ ਆਖਿਆ, ਮੈਂ ਭਾਅ ਜੀ ਤੁਹਾਡੇ ਕੋਲ ਨਰੇਗਾ ਦੇ ਹੈਗੇ ਅਤੇ ਥੋੜ੍ਹਾ ਸਫਾਈ ਕਰਵਾ ਦਿਓ ਜਾਂ ਕਿਸ ਤਰ੍ਹਾਂ ਜਾਂ ਕਿਸ ਸਕੂਲ ਦਾ। ਆਂਦਾ ਇਹਦੇ ਵਾਸਤੇ ਪਹਿਲਾਂ ਤੈਨੂੰ ਸਰਪੰਚ ਸਾਹਿਬ ਕੋਲ ਮਿਲਣ ਜਾਣਾ ਪਊ। ਇਹ ਮੈਨੂੰ ਜਦੋਂ ਆਈ ਆਈ ਆ, ਮੈਂ ਉਦੋਂ ਵੀ ਉਹਨੇ ਕਿਹਾ ਬਾਹਰ।
ਇਹ ਤੁਹਾਡੇ ਤੇ ਐਲੀਗੇਸ਼ਨ ਵਾਰ-ਵਾਰ ਕਿਉਂ ਲਗਾਏ ਜਾ ਰਹੇ ਨੇ ਕਿ ਮੱਝਾਂ ਜਾਂ ਸਬਜ਼ੀ ਜਾਂ ਰੋਟੀ ਵਗੈਰਾ?
ਮੱਝਾਂ ਦਾ ਸਰ ਜਿਹੜਾ ਬਾਹਰਲਾ ਦਰਵਾਜ਼ਾ ਨਾ ਵੱਡਾ ਲੋਕ ਸੀਗਾ, ਜਿਹਨੂੰ ਅੱਠ ਦਸ ਲੋਕ ਲੱਗਦੇ ਆ, ਉਹ ਜਿਹੜਾ ਵਾ ਉਹ ਵੀ ਉਹਨਾਂ ਨੇ ਹੀ ਤੋੜਿਆ ਵਾ, ਕਿਉਂਕਿ ਉਹ ਮੇਰੀ ਗੈਰ ਹਾਜ਼ਰ 'ਚ ਵੀ ਤੋੜਿਆ, ਮੇਰੇ ਹੁੰਦਿਆਂ ਨਹੀਂ ਤੋੜਿਆ ਹੈਗਾ। ਇੱਥੇ ਕੋਈ ਕੋਈ ਮੋਦੀ ਸਰਕਾਰ ਵੱਲੋਂ ਸਕੀਮ ਚੱਲਦੀ ਪਈ ਸੀ ਅਤੇ ਉਹਦਾ ਕਰਕੇ ਇਹਨਾਂ ਨੇ ਕੀ ਕੀਤਾ ਵੀ ਜਿੰਦਰਾ, ਜਦ ਕਿ ਚਾਬੀਆਂ ਸਾਰਾ ਕੁਛ ਇੱਥੇ ਪਿੰਡ 'ਚ ਮਿਡ ਡੇ ਮੀਲ ਵਾਲੀਆਂ ਕੋਲ ਹੁੰਦੀਆਂ ਨੇ, ਜਾਣ ਬੁੱਝ ਕੇ ਜਿੰਦਰਾ ਤੋੜਿਆ। ਜਾਣ ਬੁੱਝ ਕੇ ਜਿੰਦਰਾ ਦਾ ਮੁੜ ਕੇ ਇਹਨਾਂ ਨੇ ਜਿੰਦਰਾ ਨਹੀਂ ਲਾਇਆ ਅਤੇ ਨਾ ਲਾਉਣ ਹੀ ਦਿੰਦੇ। ਇਸ ਤੋਂ ਇਲਾਵਾ ਗੈਰ ਹਾਜ਼ਰੀ ਦੀ ਵਜ੍ਹਾ ਜਿੰਦਰਾ ਤੋੜਨ ਦਾ ਇਹ ਵੀ ਜਦੋਂ ਮੈਂ ਦੋ ਵਜੇ ਤੋਂ ਬਾਅਦ 'ਚ ਸਕੂਲੋਂ ਚਲ ਜਾਂਦੀ ਹਾਂ, ਇੱਥੇ ਜਿਹੜੇ ਜਿੰਨੇ ਵੀ ਪਿੰਡ ਦੇ ਹੈਗੇ ਆ ਨਾ ਉਸ ਤਰ੍ਹਾਂ ਦੇ ਮੁੰਡੇ ਜਾਂ ਕੋਈ ਵੀ ਕਹਿ ਲਓ, ਉਹਨਾਂ ਭੇਜ ਕੇ ਸਕੂਲ ਦੇ ਬਾਥਰੂਮ ਦੇ ਜਿੰਦਰੇ ਤੜਵਾ ਦਿੰਦੇ ਆ ਅਤੇ ਨਾਲ ਹੀ ਆ ਵੀ ਬੂਹੇ ਵਿੰਗੇ ਕਰਾ ਦਿਓ ਹੈ ਨਾ, ਲਾਈਟਾਂ ਖਰਾਬ ਕਰ ਦਿਓ, ਵੀ ਪਾਣੀ ਨਹੀਂ ਆਉਣ ਦੇਣਾ। ਇਹ ਪਿਛਲੇ ਅਗਸਤ 'ਤੇ ਵੀ ਮੈਂ ਇਹ ਕੰਪਲੇਨ ਪਾਈ ਸੀ ਵੀ ਇਹਨਾਂ ਨੇ ਸਰਕਾਰੀ ਪਾਣੀ ਆਉਣ ਡਿਆ ਜੀ ਇੱਥੇ ਟੈਂਕੀ ਦਾ, ਅਤੇ ਉਹ ਪਾਣੀ ਇਹਨਾਂ ਸਕੂਲ ਨੂੰ ਬੰਦ ਕਰ ਦਿੱਤਾ। ਉਸ ਤੋਂ ਇਲਾਵਾ ਮੈਂ ਆਪੇ ਆਪਣਾ ਪ੍ਰਬੰਧ ਕੀਤਾ, ਆਪਣਾ ਬੋਰ ਕਰਾਇਆ ਜਾਂ ਜੋ ਵੀ ਉੱਤੋਂ ਦੀ ਕੋਠਿਆਂ 'ਤੇ ਪਾ ਕੇ ਸਪਲਾਈ ਤਾਂ ਸਾਰੀ ਆਪਣੀ ਜੀ ਲੈ ਆਉਂਦੀ ਆ।
ਤੁਸੀਂ ਇਕੱਲੇ ਇੱਥੇ ਆਉਂਦੇ ਹੋ, ਲੇਡੀਜ਼ ਹੋ, ਜਦੋਂ ਤੁਸੀਂ ਇੱਥੇ ਆ ਕੇ ਵੇਖਿਆ ਕੀ ਮਾਹੌਲ ਕੀ ਸੀ ਇੱਥੋਂ ਦਾ?
ਨਹੀਂ ਸਰ, ਮੈਂ ਬਹੁਤ ਇਹਦਾ ਹਿਸਾਬ ਇੱਥੇ ਮਾਹੌਲ ਬਿਲਕੁਲ ਨਹੀਂ ਠੀਕ ਹੈਗਾ, ਕਿਉਂਕਿ ਮੰਨ ਲਓ ਮੇਰਾ ਇੱਕ ਵੀ ਅੱਧਾ ਦੋ ਟੀਚਰ, ਪਹਿਲੀ ਗੱਲ ਤਾਂ ਟੀਚਰ ਉਹਨਾਂ ਨੂੰ ਖਿਲਾਫ ਕਰੇ, ਦੂਜੀ ਗੱਲ ਇਹ ਆ ਵੀ ਇਹ ਕਿਸੇ ਟਾਈਮ ਵੀ ਮੈਨੂੰ ਆਣ ਕੇ ਇੱਥੇ ਕੋਈ ਡ- ਡਰਾ ਧਮਕਾ ਸਕਦੇ ਆ ਕੁਛ।
ਹੂੰ
ਮੈਂ ਇੱਕ ਲੇਡੀ ਹੋਣ ਦੇ ਨਾਤੇ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ। ਇਹ ਸਕੂਲ ਵੀ ਬਹੁਤ ਵੱਡਾ ਹੈ ਵੀ ਬਾਹਰ ਬਾਹਰ ਆ, ਇਸ ਕਰਕੇ ਇਹ ਸ਼ੁਰੂ ਤੋਂ ਹੀ ਇਹੀ ਕੰਮ ਕਰਦੇ ਕਦੀ।
ਆੜੀ ਮੱਝਾਂ ਵਾ, ਜਿਹੜਾ ਮਿਡ ਡੇ ਮੀਲ ਦਾ ਐਲੀਗੇਸ਼ਨ ਲਾਇਆ, ਇਹ ਕਿਹਦੀ ਮੌਜੂਦਗੀ ਵਿੱਚ ਸਾਰਾ ਕੰਮ ਹੋਇਆ?
ਇਹ ਸਰ ਮੇਰੇ ਗੈਰ ਹਾਜ਼ਰੀ ਦੀ ਕੋਈ ਮੈਂ ਮਹੀ- ਮਹੀਨੇ ਦੀ ਜਦੋਂ ਛੁੱਟੀ ਸੀਗੀ ਨਾ, ਉਦੋਂ ਇਹਨਾਂ ਨੇ ਪਤਾ ਨਹੀਂ ਆਪੇ ਮੱਝਾਂ ਵੜੀਆਂ ਜਾਂ ਜਦੋਂ ਮੇਰੇ ਸਕੂਲ ਟਾਈਮ 'ਤੇ ਨਹੀਂ ਵੜੀਆਂ, ਕਿ ਬਾਅਦ 'ਚ ਬਣਾਈ ਵੀਡੀਓ ਕੀ ਕੀਤਾ। ਬਾਕੀ ਰਹੀ ਗੱਲ ਮਿਡ ਡੇ ਮੀਲ ਦੀ, ਮੇਰੇ ਹੁੰਦਿਆਂ ਮਿਡ ਡੇ ਮੀਲ ਬਹੁਤ ਵਧੀਆ ਚੱਲਦਾ। ਮੇਰੇ ਅਫਸਰਾਂ ਨੂੰ ਰੋਜ਼ ਫੋਟੋਆਂ ਜਾਂਦੀਆਂ, ਮੇਰੇ ਕੋਲ ਉਹਨਾਂ ਦੇ ਬਕਾਇਦਾ ਫੋਟੋਆਂ, ਤਰੀਕਾਂ, ਡੇਟ, ਟਾਈਮ ਸਭ ਕੁਛ ਹੈਗਾ।
ਤੁਸੀਂ ਦੱਸਿਆ ਆਪਣੇ ਅਫਸਰਾਂ ਨੂੰ ਵੀ ਤੁਹਾਨੂੰ ਇਸ ਤਰ੍ਹਾਂ ਹਰਾਸਮੈਂਟ ਪਰੇਸ਼ਾਨ ਕੀਤਾ ਜਾਂਦਾ ਸੰਸਥਾ ਵੱਲੋਂ?
ਹਾਂਜੀ, ਇਹਨਾਂ ਨੇ ਪਹਿਲਾਂ ਵੀ ਜਦੋਂ ਪਿਛਲੇ ਸਾਲ ਵੀ ਇਸ ਤਰ੍ਹਾਂ ਹੀ ਮੈਨੂੰ ਇਸ ਤਰ੍ਹਾਂ ਕੀਤਾ ਸੀਗਾ ਤਾਂ ਉਦੋਂ ਮੈਂ ਲਿਖ ਕੇ ਦਿੱਤਾ ਸੀਗਾ, ਅਤੇ ਹੁਣ ਜਦੋਂ ਮੈਂ ਛੁੱਟੀ 'ਤੇ ਸੀਗੀ ਅਤੇ ਇਸ ਤੋਂ ਬਾਅਦ 'ਚ ਜਿਹੜਾ ਇੰਚਾਰਜ ਆ ਉਹ ਸਤਿੰਦਰ ਕੌਰ ਜਿਹੜੀ ਕਿ ਸਰਪੰਚ ਦੀ ਨੂੰਹ ਆ, ਉਹਦੀ ਜ਼ਿੰਮੇਵਾਰੀ ਬਣਦੀ, ਕਿਉਂਕਿ ਇੱਕ ਹੀ ਟੀਚਰ ਰਹਿੰਦਾ। ਉਸ ਤੋਂ ਬਾਅਦ 'ਚ ਸੁਜਾਤਾ ਧਵਨ ਜਿਹੜੀ ਆ ਜੁਆਇਨ ਕਰ ਗਈ, ਉਹਦੀ ਜ਼ਿੰਮੇਵਾਰੀ ਬਣਦੀ ਸੀਗੀ।
ਕੀ ਮੰਗ ਕਰਦੇ ਹੋ ਤੁਸੀਂ?
ਸਰ ਮੰਗ ਮੈਂ ਇਹ ਕਰਦੀ ਹਾਂ ਵੀ ਇੱਥੇ ਚਾਹੇ ਮੈਂ ਵਾਂ, ਚਾਹੇ ਇੱਥੇ ਮੰਨ ਲਓ ਹੋਰ ਕੋਈ ਲੇਡੀ ਆ ਜਾਂਦੀ ਆ, ਇਹ ਇੱਕ ਹਿਸਾਬ ਦਾ ਉਹਦੀ ਇੱਜ਼ਤ ਮਾਨ ਸਨਮਾਨ ਨੂੰ ਖਤਰਾ ਆ।
ਹੁਣ ਤੁਸੀਂ ਆਪਣੇ ਅਫਸਰ ਬੁਲਾਏ ਮੌਕੇ 'ਤੇ?
ਬਿਲਕੁਲ, ਮੈਂ ਆਪਣੇ ਜਦੋਂ ਇਸ ਤਰ੍ਹਾਂ ਗੱਲ ਹੋਈ, ਮੈਂ ਆਪਣੇ ਬੀ ਓ ਸਰ ਨੂੰ ਵੀ ਫੋਨ ਕੀਤਾ। ਮੇਰੇ ਦਿਨੇਸ਼ ਸਰ ਹੈਗੇ ਸੀ ਐਚ ਡੀ ਸਰ ਕਠਾਣੀਆਂ ਤੋਂ, ਉਹ ਵੀ ਨਾਲ ਉਸੇ ਵੇਲੇ ਹੀ ਆ ਕੇ ਉਹਨਾਂ ਦੇ ਵੀ ਇਸ ਤਰ੍ਹਾਂ ਵੱਧ ਘੱਟ ਗੱਲ ਪੈਣ ਡਏ ਸੀਗੇ ਹੈ ਨਾ, ਅਤੇ ਉਹਨਾਂ ਨੂੰ ਬਹੁਤ ਇਹਨਾਂ ਨੇ ਮਾੜਾ ਚੰਗਾ ਬੋਲਿਆ, ਜਦ ਕਿ ਵੇਖੋ ਮੈਂ ਤਾਂ ਆਪਣੇ ਮਹਿਕਮੇ ਨੂੰ ਸਾਰਾ ਕੁਛ ਦੱਸਣਾ ਨਾ। ਅਤੇ ਦੂਜੀ ਰਿਕੁਐਸਟ ਮੇਰੀ ਇਹ ਵਾ ਵੀ ਇੱਥੇ ਮੈਂ ਆਂਦੇ ਵੀ ਇਹਦੀ ਹਰ ਹਾਲਤ ਬਦਲੀ ਹੋਣੀ ਚਾਹੀਦੀ। ਉਹਦੀ ਵਜ੍ਹਾ ਇਹ ਆ ਵੀ ਚਲੋ ਮੇਰੀ ਬਦਲੀ ਇੱਥੇ ਨਹੀਂ ਤਾਂ ਉੱਥੇ ਹੋ ਜਾਊਗੀ। ਉਹਦੀ ਵਜ੍ਹਾ ਮੇਨ ਇਹੀ ਆ ਵੀ ਇਹ ਜਿਹੜਾ ਸਰਪੰਚ ਆ ਹੈ ਨਾ ਮਨਜੀਤ ਸਿੰਘ ਤੇ ਉਹਦਾ ਮੁੰਡਾ ਤਾਂ ਜਾਂ ਉਹਦੀ ਨੂੰਹ, ਇਹਨਾਂ ਦਾ ਪਹਿਲਾਂ ਵੀ ਇਹੋ ਹਾਲ ਸੀ ਵੀ ਜੋ ਵੀ ਚੀਜ਼ ਆਉਣੀ ਆ ਜਾਂ ਵਰਦੀਆਂ ਆਉਣੀਆਂ ਜਾਂ ਜੋ ਵੀ ਹੋਣਾ ਸਾਡੇ ਥਰੂ ਵੰਡਿਆ ਜਾਵੇ, ਜਾਂ ਕਿ ਸਾਡੇ ਪਿੰਡ ਦੀਆਂ ਜਿਹੜੀਆਂ ਵਾ ਵੋਟਾਂ ਬਣਨ। ਠੀਕ ਹੈ ਜੀ। ਉਹ ਹੁਣ ਮੈਂ ਆਪਣੇ ਮਹਿਕਮੇ ਨੂੰ ਜਵਾਬ ਦਿਆਂ, ਮੈਂ ਆਪਣੇ ਮਹਿਕਮੇ ਦੇ ਥਰੂ ਕੰਮ ਕਰਨਾ, ਨਾ ਕਿ ਮੈਂ ਪਿੰਡ ਵਾਲੇ ਦਾ। ਇਸ ਕਰਕੇ ਮੇਰੇ ਕੇ ਖਿਲਾਫ ਹੋ ਗਏ। ਦੂਜੀ ਗੱਲ ਇਹ ਵੀ ਮੈਂ ਇਸ ਟਾਈਮ 'ਤੇ ਬਹੁਤ ਜ਼ਿਆਦਾ ਮੈਂਟਲੀ ਹਰਾਸ ਹੋਈ ਹਾਂ। ਮੇਰਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦੀਆਂ ਮੈਂ ਵੀਡੀਓ ਬਣਾਈਆਂ ਅਤੇ ਇਹ ਪਿੰਡ ਦੇ ਮੈਂ ਨਾਂ ਲਿਖ ਕੇ ਦਊਂਗੀ ਅਤੇ ਜ਼ਿੰਮੇਵਾਰ ਹੋਣਗੇ ਜੀ। Thank you.